ਅੱਜ ਸੰਤ Harcharan Singh Longowal ਦੀ ਬਰਸੀ ਹੈ। ਉਹਨਾਂ ਨੂੰ ਧਰਮ ਯੁੱਧ ਮੋਰਚੇ ਵਿੱਚ ਆਪਣੀ ਭੂਮਿਕਾ ਲਈ ਜਾਣਿਆ ਜਾਂਦਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਲੰਮਾ ਸਮਾਂ ਪ੍ਰਧਾਨ ਰਹੇ ਸੰਤ Harcharan Singh Longowal ਦਾ ਜਨਮ 2 ਜਨਵਰੀ 1932 ਨੂੰ ਪਿੰਡ ਗਿੱਦੜਿਆਣੀ, ਜ਼ਿਲ੍ਹਾ ਸੰਗਰੂਰ ਦੇ ਵਿੱਚ ਹੋਇਆ ਸੀ। ਉਹਨਾਂ ਦੇ ਪਿਤਾ ਸਰਦਾਰ ਮੁੰਸ਼ਾ ਸਿੰਘ ਅਤੇ ਮਾਤਾ ਬੀਬੀ ਮਾਨ ਕੌਰ ਬਹੁਤ ਹੀ ਗੁਰਮੁਖ ਸੁਭਾਅ ਅਤੇ ਦਸਾਂ ਨੌਹਾਂ ਦੀ ਕਿਰਤ ਕਰਨ ਵਾਲੇ, ਨਾਮ ਜਪਣ ਵਾਲੇ, ਨੇਕ ਤੇ ਸੱਚਾ ਸੁੱਚਾ ਜੀਵਨ ਬਿਤਾਉਣ ਵਾਲੇ ਸਨ। ਸੰਤ ਜੋਧ ਸਿੰਘ ਤੋਂ ਗੁਰਬਾਣੀ, ਗੁਰਮਤਿ ਵਿੱਦਿਆ ਅਤੇ ਸ਼ਬਦ ਕੀਰਤਨ ਦੀ ਲਗਾਤਾਰ 10 ਸਾਲ ਤੱਕ ਵਿੱਦਿਆ ਲੈ ਕੇ ਬਾਲਕ ਹਰਚੰਦ ਸਿੰਘ ਵਾਪਸ ਆਪਣੀ ਜਨਮ ਭੂਮੀ ਗਿੱਦੜਿਆਣੀ ਵਿਖੇ ਵੱਖ-ਵੱਖ ਢੰਗਾਂ ਨਾਲ ਗੁਰਦੁਆਰਾ ਸਾਹਿਬਾਨ ਦੀ ਸੇਵਾ ਕਰਨ ਲੱਗ ਪਏ। ਪਿੰਡ ਲੇਹਲ ਤੇ ਹੀਰੋ ਕਲਾਂ ਵਿੱਚ ਕਈ ਸਾਲ ਗੁਰਦੁਆਰਾ ਸਾਹਿਬ ਦੀ ਸੇਵਾ ਕੀਤੀ। ਸਿੱਖ ਪੰਥ ਦੇ ਮਹਾਨ ਵਿਦਵਾਨ ਤੇ ਸ਼ਹੀਦ ਭਾਈ ਮਨੀ ਸਿੰਘ ਜੀ ਦਾ ਜਨਮ ਸਥਾਨ ਪਿੰਡ ਲੌਂਗੋਵਾਲ ਹੈ, ਪਰ ਇਸ ਥਾਂ ਤੇ ਉਹਨਾਂ ਦੀ ਯਾਦ ਦੇ ਵਿੱਚ ਕੋਈ ਗੁਰਦੁਆਰਾ ਸਾਹਿਬ ਨਹੀਂ ਸੀ। ਸੰਤਾਂ ਨੇ ਇੱਥੇ ਗੁਰਦੁਆਰਾ ਸਾਹਿਬ ਦੀ ਉਸਾਰੀ ਦਾ ਕੰਮ ਸ਼ੁਰੂ ਕੀਤਾ ਤੇ ਬਾਅਦ ਵਿੱਚ ਆਪਣਾ ਪੱਕਾ ਟਿਕਾਣਾ ਬਣਾ ਲਿਆ। ਉਸ ਸਮੇਂ ਤੋਂ ਉਹਨਾਂ ਦੇ ਨਾਮ ਦੇ ਨਾਲ ਲੌਂਗੋਵਾਲ ਜੁੜ ਗਿਆ। ਉਸ ਕਸਬੇ ਦੇ ਵਾਸੀ ਸਮਝੇ ਜਾਣ ਲੱਗ ਪਏ। ਮਾਨਵ ਏਕਤਾ ਦੇ ਮੁਦਈ ਅਤੇ ਸ਼ਾਂਤੀ ਦੇ ਮਸੀਹਾ ਸੰਤ ਲੌਂਗੋਵਾਲ ਨੇ ਅਨੇਕਾਂ ਮੋਰਚਿਆਂ ਵਿੱਚ ਹਿੱਸਾ ਲਿਆ ਤੇ ਅਨੇਕਾਂ ਵਾਰ ਗ੍ਰਿਫਤਾਰੀਆਂ ਵੀ ਦਿੱਤੀਆਂ। ਪੰਜਾਬ ਦੀਆਂ ਵਾਜਿਬ ਮੰਗਾਂ ਮਨਵਾਉਣ ਲਈ 4 ਅਗਸਤ 1982 ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਲਗਵਾਏ ਗਏ ਧਰਮ ਯੁੱਧ ਮੋਰਚੇ ਦੇ ਉਹ ਡਿਕਟੇਟਰ ਸਨ। ਉਹ ਧਾਰਮਿਕ ਖੇਤਰ ਅੰਦਰ ਅਨੇਕ ਸਾਲ ਸੇਵਾ ਕਰਨ ਉਪਰੰਤ ਰਾਜਨੀਤੀ ਦੇ ਵਿੱਚ ਆਏ। ਉਹਨਾਂ ਵਿੱਚ ਵੱਡੇ ਗੁਣ ਸਨ ਨਿਮਰਤਾ, ਸਹਿਣਸ਼ੀਲਤਾ ਅਤੇ ਤਿਆਗ ਦੀ ਭਾਵਨਾ। ਪੇਂਡੂ ਭੋਲਾਪਨ, ਹਲੀਮੀ ਅਤੇ ਮਾਸੂਮੀਅਤ ਉਹਨਾਂ ਦੇ ਚਿਹਰੇ ਤੋਂ ਹਮੇਸ਼ਾ ਹੀ ਝਲਕਦੀ ਸੀ। ਸਾਰੇ ਉਹਨਾਂ ਨੂੰ ਸ਼ਾਂਤ ਸਾਗਰ ਜਾਂ ਸ਼ਾਂਤੀ ਦਾ ਦੂਤ ਕਹਿੰਦੇ ਸਨ। ਉਹਨਾਂ ਦਾ ਦਿਲ ਸਾਗਰ ਵਾਂਗ ਵਿਸ਼ਾਲ ਸੀ। ਉਹ ਹਮੇਸ਼ਾ ਦੂਸਰਿਆਂ ਦਾ ਭਲਾ ਸੋਚਣ ਵਾਲੀ ਸ਼ਖਸੀਅਤ ਸਨ। ਜੂਨ 1984 ਦੇ ਵਿੱਚ ਸਾਕਾ ਨੀਲਾ ਤਾਰਾ ਤੋਂ ਬਾਅਦ ਸਿੱਖ ਭਾਈਚਾਰੇ ਵਿੱਚ ਬੇਗਾਨਗੀ ਵਰਗਾ ਅਹਿਸਾਸ ਸੀ। ਤਤਕਾਲੀ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਨੇ 24 ਜੁਲਾਈ 1985 ਨੂੰ ਸੰਤ ਲੌਂਗੋਵਾਲ ਨਾਲ ਇੱਕ ਸਾਂਝੇ ਸਮਝੌਤੇ ਤੇ ਦਸਤਖਤ ਕੀਤੇ, ਜੋ ਰਾਜੀਵ ਲੌਂਗੋਵਾਲ ਸਮਝੌਤੇ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਸ ਸਮਝੌਤੇ ਨੂੰ ਹਾਲੇ ਇੱਕ ਮਹੀਨਾ ਵੀ ਨਹੀਂ ਹੋਇਆ ਸੀ ਕਿ ਸ਼ਾਂਤੀ ਦਾ ਮਸੀਹਾ ਸਮਝੇ ਜਾਂਦੇ ਸੰਤ ਲੌਂਗੋਵਾਲ ਨੂੰ ਇੱਕ ਗੁਰਧਾਮ ਵਿਖੇ ਗੋਲੀਆਂ ਦਾ ਸ਼ਿਕਾਰ ਬਣਾਇਆ ਗਿਆ। 20 ਅਗਸਤ 1985 ਨੂੰ ਸਿੱਖ ਪੰਥ ਅਤੇ ਪੰਜਾਬ ਦੀ ਇਹ ਰੌਸ਼ਨੀ ਸਦਾ ਦੇ ਲਈ ਬੁਝ ਗਈ। ਸੰਤ ਜੀ ਇੱਕ ਯੁੱਗ ਪੁਰਸ਼ ਸਨ। ਉਹਨਾਂ ਦੀਆਂ ਪੰਥ, ਪੰਜਾਬ ਅਤੇ ਦੇਸ਼ ਪ੍ਰਤੀ ਦਿੱਤੀਆਂ ਮਹਾਨ ਸੇਵਾਵਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਵੇਗਾ। ਸੰਤ ਜੀ ਨੂੰ ਸੱਚੀ ਸ਼ਰਧਾਂਜਲੀ ਇਹੀ ਹੋਵੇਗੀ ਕਿ ਅਸੀਂ ਉਹਨਾਂ ਦੇ ਦਰਸਾਏ ਹੋਏ ਮਾਰਗ ਤੇ ਚੱਲਦੇ ਹੋਏ ਪੰਜਾਬ ਵਿੱਚ ਇਸੇ ਤਰ੍ਹਾਂ ਅਮਨ ਅਤੇ ਸ਼ਾਂਤੀ ਬਣਾਈ ਰੱਖੀਏ।